ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਗਈ ਹੈ ਔਰ ਉੱਠੇ ਤੇ ਅੱਜ ਐਤਵਾਰ ਹੈ ਜੀ, ਸੰਡੇ ਹੈ, ਬੱਚੇ ਘਰ ਆਏ ਹੈ। ਲਿਓ ਵੱਢ ਨਾ ਲੈ ਜਾਓ ਤੁਹਾਰੀ, ਇੰਨੀ ਤੇਜ਼ ਹਵਾ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ ਤੂਫਾਨ ਆ ਰਿਹਾ ਸਵੇਰ ਕਾ। ਯਾਨੀ ਜਦ ਮੈਂ ਉੱਠੀ ਥੀ ਨਾ ਸਾਢੇ ਛੇ ਵਜੇ, ਸਾਢੇ ਛੇ ਵਜੇ ਕਾ ਹੀ ਇੰਨਾ ਤੂਫਾਨ ਆ ਰਿਹਾ ਬਹੁਤ ਜ਼ਿਆਦਾ। ਔਰ ਗੁਰੂ ਘਰ ਕੇ ਦਰਸ਼ਨ ਹੋ ਗਏ ਜੀ, ਪਿੱਛੇ ਕਰੋ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਕਾ ਨਾਮ ਲੈ ਕੇ ਸਵੇਰ ਦੀ ਸ਼ੁਰੂਆਤ ਕਰਦੇ ਹਾਂ। ਇਹ ਵੱਢ ਲੈਣਾ ਲਿਓ ਨੇ। ਬੱਚੇ ਅੱਜ ਘਰ ਆਏ ਆ, ਥੋੜਾ ਜਿਹਾ ਲੇਟ ਰੋਟੀ ਖਾਉਂਗੇ। ਓਏ ਲਿਓ, ਹਾਏ ਕਿਸ ਤਰ੍ਹਾਂ ਕਰਨ ਲੱਗਿਆ ਤਾਂ। ਹਾਂ, ਵੱਢ ਲੇਗਾ ਤੈਨੂੰ, ਹਟ ਜਾ, ਹਟਾ ਲੈ ਇਹਨੂੰ। ਨਾ ਲਿਓ, ਹਟ ਜਾ ਲਿਓ, ਥੱਪੜ ਲਾਉਂਗੀ ਮੈਂ। ਦੇਖੋ ਲਿਓ ਨੂੰ ਸ਼ਰਾਰਤਾਂ ਕਰਦੇ ਨੂੰ। ਹਟਾਈ ਇਹਨੂੰ ਜੋਤ, ਹਟਦਾ ਹੀ ਨਹੀਂ ਹੈਗਾ, ਵੱਢ ਲੈਣਾ ਤੈਨੂੰ ਇਹਨੇ।
ਮੰਨ ਨਹੀਂ।
ਹਾਂ, क्या ਗਿਰ ਜਾਏਗੀ ਪਾਗਲ, ਸਿਰ ਫੁੱਟ ਜਾਏਗਾ ਤੇਰਾ, ਰਹਿਣ ਦੇ। तो ਜਸਟ ਰੋਟੀ ਬਣਾਉਂਗੀ ਥੋੜੀ ਜਿਹੀ ਦੇਰ ਤੱਕ। ਨਿਆਣੇ ਖੇਲ ਰਹੇ ਆ ਕੋਠੇ ਪਰ, ਹਲੇ ਅ, ਕੋਈ ਨਹਾਇਆ ਧੋਇਆ ਨਹੀਂ, ਸਾਰੇ ਆਰਾਮ ਤੇ ਉੱਠ ਰਹੇ ਆ ਕਿਉਂਕਿ ਸੰਡੇ ਆ। ਹਾਏ ਕਿੰਨੇ ਸੋਹਣੇ ਪੰਛੀ ਜਾ ਰਹੇ ਲੈਣ ਵਾ ਜੋਤ, ਔਰ ਪੰਛੀ ਇੰਨੇ ਜਾ ਰਹੇ ਆ ਨਾ, ਉੱਡ ਉੱਡ ਗਿਆ ਦੇਖੋ। ਹਾਂ, ਇਹ ਗਿਰ ਜਾਣਾ ਤੈਂ ਰੂਪ, ਰੂਪ ਗਿਰ ਜੇਗੀ। ਰੂਪ ਰਹਿਣ ਦੇ ਪਲੀਜ਼, ਗਿਰ ਜੇਗੀ ਪੁੱਤ, ਪਰਾਂ ਨੂੰ ਗਿਰ ਜਾਣਾ ਤੈਂ।
ਡਰ ਲਗਾ ਮੈਨੂੰ।
ਡਰ ਲਗਾ? ਹਾਂ ਮੈਨੂੰ, ਤੂੰ ਵੀ ਗਿਰੇਗੀ। ਤੈਨੂੰ ਨਹੀਂ ਡਰ ਲੱਗਦਾ? ਸਪਾਈਡਰਮੈਨ ਹੈ ਕਿਆ? ਕਿੰਨੀ ਕੁ ਤਾਕਤ ਹੈ ਤੇਰੇ ਮਾ।
ਉਤਰ ਗਈ।
ਉਤਰ ਗਈ ਫਿਰ ਜੇ ਗਿਰ ਗਈ ਭਲਾ। ਲੋ ਜੀ, ਇੰਨੀ ਤੇਜ਼ ਹਵਾ ਨਾ, ਠੰਡ ਲੱਗਣ ਲੱਗੀ। ਬਸ ਹੁਣ ਠੰਡ ਸ਼ੁਰੂ ਹੈ, ਅੱਜ ਤੇ ਬਾਅਦ ਸਰਦੀਆਂ ਹੋ ਜਾਣੀਆਂ ਸ਼ੁਰੂ। ਇੱਧਰ ਮੇਰੀ ਕਣਕ ਪਈ ਤੀ ਧੋਈ ਵੀ, ਮੈਨੂੰ ਨਹੀਂ ਪਤਾ ਤਾਂ ਕਿ ਮੀਂਹ ਆਏਗਾ ਹਨਾ। ਜੇ ਮੀਂਹ ਆ ਗਿਆ ਤਾਂ ਟੱਪ ਮੁੱਦਾ ਮਾਰੇਂਗੇ, ਬਚ ਜੇਗੀ ਭਿੱਜਣੇ ਤੇ। ਊਂ ਤਾਂ ਵੈਸੇ ਸੁੱਕੀ ਵੀ ਹੈ, ਦੇਖਦੇ ਆ ਜਾਂ ਹੇਠਾਂ ਤਾਰ ਲੈਣੀ ਹੈ, ਹੇਠਾਂ ਹੀ ਤਾਰ ਲੈਣੀ ਆ ਜੋ ਤਾਂ ਬੈੱਡ ਕੇ ਹੇਠਾਂ ਕਣਕ ਨੂੰ ਹਨਾ। ਅਗਰ ਮੌਸਮ ਠੀਕ ਹੋਇਆ ਫਿਰ ਪਾ ਦੇਣੀ ਹੈ ਸੁੱਕਣੀ, ਜੇ ਥੋੜੀ ਜਿਹੀ ਧੁੱਪ ਚਮਕ ਗਈ ਅੱਜ। ਓਏ ਰੂਪ, ਗਿਰ ਨਾ ਜਾਈ ਬਈ। ਇਹ ਕਾਗਜ਼।
ਸਾਡੇ ਸਿੱਧੇ
ਚਲੇ ਹੇਠਾਂ, ਠੰਡ ਲੱਗ ਰਹੀ ਹੈ ਉੱਪਰ, ਉੱਪਰ ਠੰਡ ਲੱਗ ਰਹੀ ਹੈ ਪੁੱਤ ਉੱਪਰ।
ਬੋਲੀ ਕਰੋ ਤਾਂ ਹੋਊਗਾ।
ਲੈ ਜੀ ਬਈ, ਰਜਿੰਦਰ ਕੌਰ ਇੱਧਰ ਧੋ ਰਹੀ ਆ ਭਾਂਡੇ ਨਾ ਕੱਪੜੇ।
ਭਾਂਡੇ ਨਹੀਂ, ਕੱਪੜੇ ਧੋ ਰਹੀ ਹਾਂ ਮੈਂ, ਕਿਉਂਕਿ ਅੱਜ ਲਾਈਟ ਨਹੀਂ ਨਾ ਹੈ। ਅੱਜ ਹੱਥਾਂ ਨਾਲ ਧੋਣੇ ਪੈ ਗਏ ਕੱਪੜੇ ਮੈਨੂੰ, ਕਿਉਂਕਿ ਅੱਜ ਲਾਈਟ ਨਹੀਂ ਹੈ।
ਬਸ ਸਭ ਠੀਕ ਆ, ਠੀਕ ਆ। ਮੰਗਵਾਈ ਜਲਦੀ ਦੋ, ਲੇਟ ਆ ਗਈ ਤਾਂ।
ਬਿਜਲੀ ਦਾ ਬਿੱਲ ਬਚ ਗਿਆ ਪੰਜਾਹ ਰੁਪਏ ਦਾ, ਸੌ ਰੁਪਏ ਦਾ।
ਹੂੰ
ਹੱਥਾਂ ਨਾਲ ਧੋਏ ਅੱਜ ਕੱਪੜੇ, ਕਿਉਂਕਿ ਲਾਈਟ ਹੈ ਨਹੀਂ। ਸਵੇਰੇ ਹਨੇਰੀ ਆਈ ਹੈ ਇੰਨੀ ਜ਼ਿਆਦਾ, ਇਸ ਕਰਕੇ ਮੈਨੂੰ ਹੱਥਾਂ ਨਾਲ ਧੋਣੇ ਪੈ ਗਏ।
ਧੋ ਲੈ, ਧੋ ਲੈ।
ਬੱਚਿਆਂ ਦੀ ਡਰੈਸਾਂ ਨਾ, ਮੈਂ ਕਿਹਾ ਸੁੱਕ ਜਾਏਗੀਆਂ ਸੰਝ ਤੱਕ।
ਚੱਲ ਠੀਕ, ਅੱਛਾ, ਬੱਲੇ ਬੱਲੇ, उठा दे। जी सो रहे हैं, ठीक है। प्लस कहाँ चले आ तो रूप?
ਨਿਊ ਕੇ ਬਾਅਦ New new new.
ਕਿਹਨੇ ਬੁਲਾਇਆ ਤੈਨੂੰ? ਓਏ, ਕਿਸਕੇ ਘਰਾਂ ਜਾਣਾ?
ਹਾਂਜੀ। ਪੁਸ਼ਪਾ ਬੁਆ।
ਕਿਆ ਉੱਥਾ?
ਕੰਜਰਾ।
ਕੰਨਿਆ ਪੂਜਨ।
ਹੂੰ ਇਹਨੂੰ ਛੇੜਨਾ, ਫਿਰ ਤੈਨੂੰ ਹੱਥ ਧੋਣੇ ਪੈਣੇ, ਹੈਂਡ ਵਾਸ਼ ਕਰੀ ਸਾਬਣ ਨਾਲ।
ਕਿਹੜਾ ਕਰ
ਅਗੇਨ ਲਿਓ।
ਚਲ ਦੌੜ ਜਾ ਦੁਬਾਰਾ ਨਾ ਲਾਈ ਉਸਕੇ ਥਾਂ ਹੱਥ ਮੇਰੇ, ਮੈਂ ਬੇਲੀ ਨਹੀਂ ਤੇਰਾ ਤੁਹਾਨੂੰ ਵਾਰ ਵਾਰ।
ਤਾਂ ਏ
ਹਮ ਤਾਂ ਚੀਜ਼ੀ ਖਾਵਾਂਗੇ।
ਆ ਟੋਫੀ ਕਿਹੜੇ ਕੀ ਪਈ ਵਿੱਚ ਤੇ ਕਾਗਜ਼ ਗੇਰਿਆ ਵਾ ਵਿੱਚ ਜਿਹੜਾ ਤੇਰੀ ਮਾਂ ਕੀ।
ਕਾਗਜ਼।
तो लो जी, जस्ट ਕੱਪੜੇ ਧੋ ਕੇ ਮੈਂ ਤਾਰ ਪਰ ਸੁੱਕਣੇ ਪਾਇਆ ਹੀ ਔਰ ਮੈਂ ਨਿਚੋੜੇ ਵੀ ਨਹੀਂ ਹੈ, ਕਿਉਂਕਿ ਲਾਈਟ ਨਹੀਂ ਥੀ। ਹਨੇਰੀ ਆਈ ਹੈ ਸਵੇਰੇ, ਤਾਰਾਂ ਟੁੱਟ ਗਈਆਂ ਦੀਆਂ ਔਰ ਹੁਣ ਆਈ ਹੈ ਲਾਈਟ ਔਰ ਮੈਂ ਹੁਣ ਤਾਰੇ ਹੀ ਨਹੀਂ, ਮੈਂ ਕਿਹਾ ਆਪੀ ਸੁੱਕ ਜਾਣੇ ਆ ਕੋਠੇ ਪਰ ਕੱਪੜੇ। और इधर लियो की नहाई धोई हो रही है। देखो, ये देखो मैडम, लियो की नहाई धोई, वाह जी वाह, क्या बात है। आज लियो की नहाई धोई हो रही है। रूप, पीछे हो जा, तेरे कपड़े ਭਿੱਜ ਜਾਣੇ हैं।
ਰੂਪ ਸਾਈਡ ਹੋ ਜਾ, ਰੂਪ ਤੋਂ ਸਾਈਡ ਹੋ ਜਾ।
रूप, साइड हो जा, दूर बैठ के देख ले।
ਹਰਲੀਨ ਪਾਣੀ ਦੇ ਦੇ।
इसके ਕੱਪੜੇ ਪੈਕ ਕਰਦਾ। ਰੂਪ ਬਹੁਤ ਤੰਗ ਕਰ ਰਹੀ ਹੈ ਮੈਨੂੰ, ਲੈ ਜਾਓ ਇਹਨੂੰ ਆਪਣੇ ਘਰਾਂ। ਇੰਨਾ ਤੰਗ ਕਰ ਰਹੀ ਹੈ ਨਾ ਰੂਪੈਂਜਲ ਬਹੁਤ ਜ਼ਿਆਦਾ।
ਓ ਹਰਲੀਨ ਮੂੰਹ ਪਰ ਮੂੰਹ ਪਰ। ਓ ਨੋ ਨਾ ਹਰਲੀਨ ਮੂੰਹ ਪਰ, ਆਰਾਮ ਤੇ ਆਰਾਮ ਤੇ।
ਇਹ ਅੱਛਾ ਆਈਡੀਆ ਹੈ ਨਾ ਨਲਾਣੇ ਕਾ। ਲੋ ਜੀ, ਅੱਜ ਲਿਓ ਵੀ ਨਹਾ ਰਿਹਾ ਹੈ।
ਹਰਲੀਨ ਸਾਈਡ ਹੋ ਜਾ, ਰੂਪ ਸਾਈਡ ਹੋ, ਹਰਲੀਨ ਪਾਣੀ ਹੋਤਾ।
ਰੂਪ, ਤੇਰੇ ਉੱਪਰ ਛਿੱਟੇ ਪੈ ਜਾਣੇ ਆ, ਥੋੜਾ ਦੂਰ ਹੋ ਜਾ। ਚਲੋ ਜੀ, ਜਸਟ ਲਿਓ ਨੂੰ ਨਲਾਇਆ ਅੱਜ, ਕਿਉਂਕਿ ਹਰ ਸੰਡੇ ਨੂੰ ਲਿਓ ਨੂੰ ਨਲਾ ਦਿੰਦੇ ਆ। ਔਰ ਹੁਣ ਮੈਂ ਬਣਾਈ ਤੀ ਚਾਹ, ਕਿਉਂਕਿ ਮੈਂ ਬਣਾਣੀ ਦੀ ਵੈਸੇ ਆਪਣਾ ਦੁੱਧ, ਕਿਉਂਕਿ ਦੁੱਧ ਅੱਜ ਰਿਸ਼ਤੇਦਾਰ ਆ ਰਹੇ ਆ, ਇਸ ਕਰਕੇ ਯੂਜ਼ ਹੋ ਜਾਣਾ ਸਾਰਾ। ਕਿਉਂਕਿ ਤੁਹਾਨੂੰ ਪਤਾ ਹੀ ਹੈ, ਅੱਜ ਇਟਲੀ ਤੇ ਨਾ ਮੇਰਾ ਜੇਠ ਔਰ ਜਠਾਣੀ ਆਏ ਵੇ ਆ ਤੇ ਉਹਨਾਂ ਨੇ ਆਣਾ ਅੱਜ ਸਾਡੇ ਘਰ। ਔਰ ਫਿਲਹਾਲ ਇਸ ਕਰਕੇ ਅਸੀਂ ਆਪਣੀ ਚਾਹ ਬਣਾਈ ਹੈ। ਜਦੋਂ ਉਹ ਆਉਂਗੇ ਫਿਰ ਆਪਾਂ ਕੌਫੀ ਵਗੈਰਾ ਬਣਾ ਦੇਣੀ ਹੈ, ਹਨਾ। ਤੇ ਚਲੋ ਜੀ, ਪੀਨੇ ਆਪਾਂ ਆਪਣੀ ਚਾਹ ਇੰਨੇ, ਔਰ ਜਦੋਂ ਗੈਸਟ ਆਏਂਗੇ ਉਦੋਂ ਦੇਖੀ ਜਾਊਗੀ ਵੀ ਕਦ ਆਣੇ ਆ। ਤੇ ਫਿਲਹਾਲ ਆਪਾਂ ਆਪਣੀ ਪੀਏ ਖਾਈਏ। ਭੁੱਖ ਲੱਗ ਰਹੀ ਆ ਬਹੁਤ ਜ਼ਿਆਦਾ, ਕਿਉਂਕਿ ਮੈਂ ਕੱਪੜੇ ਹੱਥਾਂ ਨਾਲ ਧੋਏ ਆ, ਭੁੱਖ ਲੱਗਣ ਲੱਗ ਗਈ। ਲਾਈਟ ਹੈ ਨਹੀਂ ਤੀ, ਸਵੇਰੀ ਹਨੇਰੀ ਆਈ ਹੈ ਨਾ, ਇਸ ਕਰਕੇ ਸਵੇਰੀ ਹਨੇਰੀ ਗੱਲ ਨਾ ਤਾਰਾਂ ਟੁੱਟ ਗਈਆਂ, ਤਾਂ ਕਰਕੇ ਲਾਈਟ ਨਹੀਂ ਹੈ ਤੀ। ਹੁਣ ਆਈ ਹੈ ਲਾਈਟ, ਜਦ ਮੈਂ ਕੱਪੜੇ ਧੋ ਲਏ, ਸੁੱਕਣੇ ਪਾ ਲਏ, ਜਦ ਲਾਈਟ ਆਈ ਹੈ। ਔਰ ਹੁਣ ਤਾਂ ਮੇਰੇ ਕੱਪੜੇ ਕੋਠੇ ਪਰ ਧੁੱਪ ਆ ਗਈ ਅੱਜ। ਮੈਨੂੰ ਆਏ ਤਾਂ ਨਹੀਂ ਸਵੇਰੀ ਕਿ ਧੁੱਪ ਆਣੀ ਆਣੇਗੀ ਨਹੀਂ, ਪਰ ਧੁੱਪ ਆ ਗਈ। ਤੇ ਹੁਣ ਕੱਪੜੇ ਸੁੱਕ ਰਹੇ ਆ ਇੰਨੇ, ਤੇ ਨਾਲੇ ਪਾਣੀ ਆਊਗਾ ਤਾਜ਼ਾ ਪੀਣੇ ਦਾ, ਪਾਣੀ ਭਰਨਾ। ਫਿਰ ਪਹਿਲਾਂ ਆਪਾਂ ਆਪਣੀ ਚਾਹ ਪਾ ਲਈਏ ਗਲਾਸਾਂ 'ਚ, ਕਿਉਂਕਿ ਮੈਂ ਔਰ ਜੋਤ ਨੇ ਪੀਣੀ ਆ, ਰੂਪ ਕਹਿੰਦੀ ਮੈਂ ਨਹੀਂ ਪੀਣੀ ਚਾਹ।
ਲੋ ਜੀ, ਪਾ ਦੀ ਆਪਾਂ ਆਪਣੀ ਚਾਹ।
ਦੋ ਨੰਬਰ ਉਹ, ਤਿੰਨ ਨੰਬਰ ਪਤਾ ਨਹੀਂ, ਚਾਰ ਨੰਬਰ ਉਹ ਆ।
ਰੂਪ, ਤੈਂ ਵੀ ਪੀਣੀ ਹੈ ਚਾਹ?
ਮੈਂ ਆਪਣੇ ਬੰਦੇ ਨੂੰ ਮਾਰ ਦਿੰਦਾ।
ਚਾਹ ਪੀਣੀ ਹੈ?
ਚਾਰ ਚਾਰ ਕੌਣ ਸਾ ਬੰਦਾ ਆਪ?
ਮੈਂ ਹੂੰ ਸ਼ਾਇਦ ਤੇ, ਹਾਂ, ਮੈਂ ਹੂੰ।
ਚਾਰ।
ਤੋ ਲੋ ਜੀ, ਇਟਲੀ ਤੋਂ ਸਾਡੇ ਆਏ ਹੋਇਆ ਜੀ ਮਹਿਮਾਨ, ਯਾਨੀ ਮੇਰਾ ਜੇਠ ਹੈ, ਜਠਾਣੀ ਹੈ, ਔਰ ਥੋੜੀ ਦੇਰ ਤੱਕ ਪਹੁੰਚਣੇ ਵਾਲੇ ਹੈ। ਫਿਰ ਦੇਖਦੇ ਹਾਂ ਆਪਾਂ, ਮਿਲਦੇ ਹਾਂ ਉਹਨਾਂ ਨੂੰ, ਹਨਾ। ਔਰ ਫਿਲਹਾਲ ਮੈਂ ਪਾਈ ਤੀ ਪੀਪੀ ਸੁੱਕਣੀ, ਸੁੱਕ ਗਈ ਹੈ। ਇਹ ਅਚਾਰ ਵਾਲੀ ਪੀਪੀ ਤੀ, ਅਚਾਰ ਥੋੜਾ ਜਿਹਾ ਰਹਿ ਗਿਆ ਤਾਂ ਅਚਾਰ ਮੈਂ ਛੋਟੇ ਡੱਬੇ ਮੈਂ ਕੱਢ ਦਿਆਂ, ਇਸ ਕਰਕੇ ਬੜਾ ਮਾਂਜ ਕੇ ਰੱਖ ਦਿਆ। ਕੋਈ ਚੀਜ਼ ਪੈ ਜਾਣੀ ਹੈ ਨਾ, ਹੁਣ ਫੈਸਟੀਵਲ ਆ ਰਹੇ ਹੈ, ਕੋਈ ਹੋਰ ਚੀਜ਼ ਪੈ ਜਾਂਦੀ ਹੈ ਸੁੱਕੀ ਵਿੱਚ, ਇਸ ਕਰਕੇ ਇਹਨੂੰ ਰੱਖਦਾ ਮੈਂ ਅੰਦਰ। ਔਰ ਬੱਚਿਆਂ ਨੇ ਹਲੇ ਰੋਟੀ ਨਹੀਂ ਖਾਈ, ਪਤਾ ਨਹੀਂ ਖਾਣੀ ਹੈ, ਪਤਾ ਨਹੀਂ ਨਹੀਂ ਖਾਣੀ। ਪੀਪੀ ਉਰੀ ਰੱਖਦੀ ਆਪਾਂ। ਤੇ ਲੋ ਜੀ, ਦੀਦੀ ਆ ਗਏ ਆ ਆਪਣੇ, ਮੇਰੀ ਜਠਾਣੀ ਆਈ ਆ ਔਰ ਮੇਰੀ ਨੂੰਹ ਰਾਣੀ ਆਈ ਆ ਇੱਧਰ, ਔਰ ਉਧਰ ਮੇਰੀ ਜਠਾਣੀ ਔਰ ਜੇਠ ਹੈ, ਉਧਰ ਜੇਠ ਜੀ ਬੈਠੇ ਆ, ਵੀਰ ਜੀ ਇਹ ਵੱਡੇ।
ਦੁਬਾਰਾ ਬਿਜਲੀ ਵਾਲਿਆਂ ਨੇ ਹੁਣ ਆਈ ਲੈ।
ਤੇ ਮੈਂ ਕਿਹਾ ਤਾਂ ਨਾ ਵੀ ਅੱਜ ਗੈਸਟਾਂ ਨੇ ਆਣਾ, ਤਾਂ ਫਿਲਹਾਲ ਆ ਚੁੱਕੇ ਆ। ਔਰ ਚਾਹ ਚੂ ਕੌਫੀ ਕੂਫੀ ਬਣਾਉਂਗੀ ਥੋੜਾ ਦਸ ਮਿੰਟ ਠਹਿਰ ਕੇ, ਕਿਉਂਕਿ ਰੋਟੀ ਰੋਟੀ ਖਾ ਕੇ ਆਏ ਆ।
ਉਹ ਭਾਬੀ ਜੀ ਸਿਹਤ ਠੀਕ ਆ? ਵਿੱਚੋਂ ਤਾਂ ਜ਼ਿਆਦਾ ਹੁਣ ਦਿਖਦੀ ਭਾਬੀ ਵਾਲੀ, ਹੈ ਨਾ?
क्या ਪਤਾ।
ਉਹ ਪਤਾ ਹੀ ਹੈ, ਏਦਾਂ ਹੀ ਹੁੰਦਾ ਫਿਰ ਬੰਦਾ।
ਚੱਲ।
ਹਾਂ, ਬਿਮਾਰ ਹੋ ਗਏ ਤੇ ਨਾ ਕਾਫੀ।
ਹਾਂ, ਦੋ ਹਜ਼ਾਰ ਤੇਈ ਦੀ ਹੈ।
ਅੱਛਾ,
ਦਵਾਈ ਖਾਈ ਚੰਡੀਗੜ੍ਹ ਤੋਂ, ਉਹਦੇ ਬਾਅਦ ਬਲੱਡ ਕਲੋਟ ਬਣਨਾ ਸ਼ੁਰੂ ਹੋ ਗਿਆ।
ਅੱਛਾ।
ਮੈਂ ਤਾਂ ਮਨੀ ਕੀ ਵੀ ਬਣਾਈ ਤੀ, ਆਇਆ ਤਾਂ ਜਦ ਪਹਿਲਾਂ।
ਆ ਦੇਖੀ ਹੈ।
ਦੇਖੀਏ, ਤੁਸੀਂ ਦੇਖਦੇ ਹੁੰਨੇ ਆ, ਕਮੈਂਟ ਤਾਂ ਕਰਦੇ ਨਹੀਂ।
ਕਈ ਵਾਰ ਦੇਖਦੀ ਮੈਂ ਕਈ ਵਾਰ ਫਟਫਟ ਚ ਦੇਖਦੀ ਹੁੰਦੀ ਆ, ਟਾਈਮ ਨਹੀਂ ਹੁੰਦਾ ਮੇਰੇ
ਹਾਂ,
ਕਮੈਂਟ ਲਾਇਕ ਕਰ ਦਿੰਦਾ, ਕਮੈਂਟ ਨਹੀਂ ਕਰਦਾ।
ਕੋਲ।
ਕੁਝ ਉਹੀ ਇਮੋਜੀ ਜੀ ਭੇਜ ਦਿਆ ਕਰੋ, ਐ ਹੋ ਜਾਏਗਾ ਵੀ ਚਲੋ ਦੇਖੀ ਆ, ਮੈਨੂੰ ਪਤਾ ਲੱਗ ਜਾਇਆ ਕਰੇਗਾ ਵੀ ਦੇਖੀ ਹੈ।
ਅੱਛਾ, ਮੈਂ ਕਦੇ ਉਹ ਨਹੀਂ, ਮੈਂ ਦੇਖ ਲੈਂਦੀ ਹਾਂ ਜਿੱਤੇ
ਹਾਂ,
ਅਮਨ ਨਾਲ ਮਨੀ ਤਾਂ ਫਿਰ ਆਉਂਗੇ ਹੈ।
ਦਸ ਨੂੰ ਆ ਜਾਣਾ ਉਹਨੇ।
ਹੁਣ ਆ ਰਹਿ ਗਏ, ਪੰਜ ਦਿਨ ਰਹਿ ਗਏ ਬਸ,
ਅੱਛਾ,
ਹਾਂ।
ਪੰਜਵੇਂ ਦਿਨ ਆ ਜਾਣਾ ਡੇਰਾ ਬਸੀ।
ਤਿਆਰੀਆਂ ਵਿਆਹ ਕੀ?
ਚੜਨੇ ਉਹੀ ਆ ਵਧੀਆ।
ਹੋਰ ਸੁਣਾ ਜੋਤ, ਠੀਕ ਹੈ?
ਮਿਠਾਈ ਮਠੂਈ ਕਹਾਂ ਤੇ ਕਰੀ ਆ?
ਮਨ ਕਹਿ ਰਹੀ ਹੋ ਜੋਤ,
ਚੰਡੀਗੜ੍ਹ ਸਵੀਟ ਤੇ ਕਰ ਲਿਓ।
ਹਾਂ।
ਕਹਿ ਰਹੀ ਮੰਮੀ ਇੱਕ ਹਰਸ਼ੀਨ ਹੈ ਨਾ,
ਅਹ ਨਾ ਇਹ ਲੈਣੀ ਆ
ਸ਼ਰਲੀਨ।
ਸ਼ਰਲੀਨ, ਇੱਕ ਹਰਲੀਨ, ਮਾਂ ਫਿਰ ਉਸਕੀ ਮੰਮੀ ਦਾ ਨਾਮ ਜੋਤ ਹੈ, ਇੱਕ ਤੂੰ ਜੋਤ ਹੋਗੀ।
ਗ੍ਰੀਨ ਸਵੀਟ ਤੇ, ਗ੍ਰੀਨ ਸਵੀਟ।
ਹੱਸ ਰਹੀ ਥੀ।
ਗ੍ਰੀਨ ਤਾਂ ਠੀਕ ਆ, ਜੋ ਚੰਡੀਗੜ੍ਹ ਵਾਲਿਆਂ ਦਾ ਬੁਰਾ ਹਾਲ ਆ, ਉਹਦਾ ਕਹਿੰਦਾ ਬਹੁਤ
ਅਸੀਂ ਪਿਛਲਾ ਨਾਮ ਲੈਂਦੇ ਹਾਂ ਪ੍ਰਭਜੋਤ, ਪਿਛਲੇ ਸ਼ੋਰਟ ਹੀ ਨਾਮ
ਇਹਦਾ
ਬੁਰਾ ਹਾਲ ਆ।
ਲੈਂਦੇ ਹਾਂ।
ਬਾਪ ਜੋਤ ਹੈ ਮੇਰੇ ਵਾਲੀ ਦਾ,
ਗ੍ਰੀਨ ਸਵੀਟ
ਵੈਸੇ
ਬੜੀ ਦਾ।
ਤੇ
ਪ੍ਰਭਜੋਤ ਹੈ।
ਹਾਂ, ਭੱਬੇ ਦੇ ਨਿਕਲਿਆ ਤਾਂ।
ਗੁਲਾਬਗੜ੍ਹ ਰੋਡ ਤੇ ਵੀ ਹੈਗਾ ਇੱਕ ਬ੍ਰਾਂਚ ਉਹਨਾਂ ਦੀ, ਦੋ ਬ੍ਰਾਂਚਾਂ ਅੰਦਰ ਬਾਜ਼ਾਰ 'ਚ।
ਵੈਸੇ ਤਾਂ ਪੱਪੇ ਤੇ ਹੀ ਹੈ
ਹਾਂ
ਆਹੋ,
ਪ੍ਰਭਜੋਤ।
ਹਾਂ, ਭਵ ਜੋਤ।
ਇਹਦਾ ਜਿਹੜੀ ਹੋਈ ਆ ਆਪਾਂ
ਉਹਦਾ ਨਾਮ ਹੋ ਗਿਆ ਜਸਮੀਤ।
ਇਹਦਾ ਤਾਂ ਕਢਾਇਆ ਹੀ ਨਹੀਂ ਛੋਟੀ ਦਾ, ਇਹਦਾ ਆਪ ਹੀ ਰੱਖ ਦਿਆ।
ਇਕੱਠੇ ਵਾਲੇ ਸੋਚ।
ਸ਼ਰਲੀਨ ਦਾ ਕਿਹੜਾ ਰੱਖਿਆ?
ਸਸਤਾ ਕਰ ਦੂੰਗਾ।
ਨਾਲੇ ਸਸਤਾ ਕਰ ਦੇਗਾ ਆਪਣਾ ਬੰਦਾ।
ਦੇਣੀ ਦਿਖਾਣਾ ਬੰਦੇ ਆ।
ਹਾਂ, ਰਾਜੂ ਚਾਚੇ ਦਾ।
ਫੇਰ ਨਹੀਂ, ਫੇਰ ਕੋਈ ਪੈਸਾ ਪੂਸਾ ਨਹੀਂ।
ਫਿਰ ਕੋਈ ਪੈਸਾ ਖਾਣਾ ਨੂੰ ਕੋਈ ਪੈਸਾ ਨਹੀਂ ਦੇਣਾ ਹੈ।
ਰਾਜੂ ਚਾਚੇ ਦਾ ਮੁੰਡਾ ਹੈ।
ਇਹ ਆ ਵਿਸ਼ਵਕਰਮਾ ਡੈਕੋਰੇਸ਼ਨ।
ਤੋ ਲੋ ਜੀ, ਵਿਆਹ ਵਾਲੇ ਬੰਦੇ ਆ ਗਏ, ਪਰ ਹਲੇ ਕਾਰਡ ਨਹੀਂ ਲੈ ਕੇ ਆਏ, ਪਹਿਲਾਂ ਦਰਸ਼ਨ ਦੇਣ ਆਏ,
ਇਹ ਟੀਵੀ ਉਹ ਆ।
ਦਰਸ਼ਨ ਐ ਮਿਲਣ ਆਏ ਆ।
ਦੇਖੋ ਜੀ, ਦੇਖੋ ਲਾਈਟਾਂ ਲੂਟਾਂ
ਮਿਲਣ ਆਏ ਆ।
ਅਸੀਂ ਆਪਣੇ
ਇਹ ਪਿੰਡ ਆ
ਹਾਂ,
ਪਿੰਡ ਚ ਆਏ ਆ,
ਦੇਖੋ ਰਾਤ ਨੂੰ ਆ ਲਾਈਟਾਂ।
ਪਿੰਡ ਚ ਆਏ ਆ ਭਾਈ, ਆਪਣੇ ਸਹੁਰਿਆਂ ਚ।
ਸਹੁਰੇ ਚ ਆਏ ਆ।
ਔਰ ਚਲੇ ਵੀ ਆ ਸਿਰਫ ਲਗਾ ਕੇ ਅੱਧਾ ਘੰਟਾ।
ਅਲਵਿਦਾ।
ਚਲਾ ਜਾ ਪੁੱਤ, ਚਲਾ ਜਾ, ਮਾਰੇ ਕੰਮ ਚਲਾ ਜਾ।
ਹਾਂ, ਵਿਦਾ ਹੋ ਰਹੇ ਹੈ। ਕਰ ਕਰਾਂ ਲਗਾ ਕੇ।
ਮੈਂ ਤਾਂ ਮਾੜਾ ਵੀ ਬੋਡੀ ਖੜੇ ਰੱਖ।
ਚਲੋ ਚਲੋ ਲਿਆਓ।
ਮੈਂ ਨਹੀਂ ਮਾਰਦਾ ਉੱਧਰ ਕਰ ਆਪ ਕਦੋਂ
ਹਾਂ,
ਗਿਰ ਜਾਣੇ ਆ ਬੇਟੇ, ਚੱਪਲ ਲਗਾ ਇਸਕੀ ਪਰਾਂ ਹੋਣੀ ਆ ਗੱਡੀ ਵੀ ਆ।
ਉਧਰ।
ਜਦ ਖੇਲਣਾ, ਜਾਂ ਖੇਲਣਾ ਇਹਨੇ ਬੂਟ ਬਾਟ ਨਹੀਂ ਬੰਨਣੇ ਪੈਰਾਂ ਮਾਰੇ।
ਚਲੋ ਤਾਂ ਆਏ ਆ ਵੀ ਬਾਹਰ ਤੇ ਆ ਗਿਆ, ਪਿੰਡ ਵਾਲਿਆਂ ਵਾਂਗੂ ਹੀ ਬਣ ਗਈ ਹਨਾ।
ਨਾ, ਅੱਛੀ ਬਾਤ ਹੈ ਜੀ, ਨੰਗੇ ਪੈਰ ਰਹਿਣਾ ਚਾਹੀਦਾ।
ਨੰਗੇ ਪੈਰ ਖੇਲਣਾ, ਭੱਜਣਾ।
ਨਹੀਂ, ਉੱਪਰ ਅਜਾ ਨਹੀਂ ਕਰਿਆ ਇਸਨੇ ਹਨਾ, ਐਨ ਖੁਸ਼
ਮਿੱਟੀ ਦਾ।
ਹੁਣ ਕਿੰਨੇ ਦਿਨ ਹੋ ਗਏ, ਹੁਣ ਇਹਨੂੰ ਬੱਚੇ ਤਾਂ ਮਸਾਂ ਮਿਲੇ ਆ।
ਹੋ ਕੇ ਰਹੀ ਹੈ। ਹਾਂ, ਇਹਨੂੰ ਇਟਾਲੀਅਨ ਆਂਦੀ ਹੋਣੀ,
ਇਹਨੂੰ ਲੈ ਜਾ ਬੂਈ ਨਾਲ।
ਅਲਟਾਲੇ ਨਾ ਬੋਲਣ ਤੇ, ਪਰ ਹੁਣ ਨੀ, ਹੁਣ ਨੀ।
ਬੋਲਣ ਦੀ ਹੈ। ਬੋਲ ਕੇ ਦਿਖਾਈ ਮੇਰੇ ਫੋਨ ਮਾ ਥੋੜਾ ਜਿਹਾ ਕੁਛ ਇਟਾਲੀਅਨ ਬੋਲੀ।
ਦਾਦੂ, ਤੁਸੀਂ ਬੋਲੋ ਨਾਲ।
ਆ ਜਾ,
ਸ਼ਲੀਨ,
ਕੁਛ ਪੁੱਛੋ ਇਸ ਨੂੰ ਮਾੜਾ ਜਿਹਾ, ਵੀਡੀਓ
ਨਹੀਂ ਬੋਲਣਾ ਨਹੀਂ
ਸ਼ਲੀਨ,
ਬਣਾਉਂਗੀ ਇਟਾਲੀਅਨ ਕੀ।
ਬੱਚੇ ਦਾ ਮੂਡ ਹੁੰਦਾ।
ਸ਼ਲੀਨ, dove? Dove andare?
ਆ ਸਿੱਖੀ ਤੀ ਇੱਕ ਦਿਨ, ਚਾਓ ਚਾਓ ਪਤਾ ਨਹੀਂ ਕਿਆ, ਉਹ ਵੀਰਾ ਪੁੱਛੇ ਕਰਦਾ ਤਾ ਨਾ ਕੁਛ।
Oh, ciao. Come stai tu?
ਚੱਲ ਜਾ।
ਕਹਦੇ ਕਿ bene।
ਬੋਲੀ ਪੁੱਤ ਥੋੜਾ ਜਿਹਾ,
ਚਲੀਏ, ਬੋਲ ਦੇ ਪੁੱਤ ਥੋੜਾ ਜਿਹਾ।
ਨਾ।
ਵੀ ਉਹਨੂੰ ਪਤਾ ਵੀਡੀਓ ਲੱਗ ਗਈ, ਪਤਾ ਨਾ ਪਤਾ
ਥੋੜਾ ਜਿਹਾ ਬੋਲ ਦੇ।
ਹੁਣ ਤੋਂ ਪਤਾ ਲੱਗਾ
ਆ ਮਹਿੰਦੀ ਕਿਹਨੇ
ਵੀਡੀਓ ਲੱਗ ਗਈ ਬਣਾਉਣ।
ਵੀਡੀਓ ਬਣ ਰਹੀ।
ਲਾਈ ਹੈ?
ਇਹ ਉਦੋਂ
ਆਪੀ ਲਾ ਲਈ।
ਫੇਰ ਨਹੀਂ ਕਹਿ
ਲਗਵਾਈ ਸੀਗੀ ਦੁਕਾਨ ਉੱਥੋਂ,
ਸ਼ਰਮ ਆ ਗਈ।
ਹੂੰ, ਮੈਂ ਵੀ ਲਗਾਣੀ ਹੁਣ, ਘਰੋਂ ਆ ਰਹੇ ਆ।
ਉਹ ਪਾ ਕੇ ਆਏ ਸੀ ਨਾ।
Come stai?
ਭੱਜੋ।
ਮੈਂ ਤਾਂ ਉਸੀ ਕੀ ਬਹੂ ਤੇ ਲਵਾਵਾਂਗੀ ਪਾਰਲਰ ਦਾ ਕੰਮ, ਸੋਹਣਾ ਕਰਦੀ ਹੈ।
ਨਹੀਂ, ਉੱਥੇ ਗਏ ਸੀਗੇ ਬਾਜ਼ਾਰ 'ਚ,
Bene.
ਹਾਂ
ਉਹ ਤੋਂ ਸ਼ਗਨ ਨਹੀਂ ਪਾ ਕੇ ਆਈ ਮੈਂ ਪਹਿਲੇ
Ciao ciao.
ਹਾਂ, ਫਿਰ ਮਹਿੰਦੀ ਤਾਂ ਚਾਹੀਦੀ ਹੈ।
ਸ਼ਗਨ, ਫਿਰ ਜੋਤ ਦੇ ਵੀ ਲਗਵਾਈ ਸੀਗੀ। ਚਲੋ ਠੀਕ ਹੈ, ਇੰਜੋਏ।
ਚਲੋ ਵਧੀਆ, ਠੀਕ ਹੈ, ਬਾਏ ਬਾਏ ਬਾਏ।
ਸਤਿ ਸ਼੍ਰੀ ਅਕਾਲ।
ਥੋੜਾ ਜਿਹਾ ਥੋੜਾ ਚਲਾ ਕੇ ਚੱਲੀ ਆ।
तो लो जी, जो मेहमान आए थे वो चले गए हैं, क्योंकि दीदी आए थे और वीर जी आए थे, जो मेरे जेठ जेठानी लगते हैं। फिलहाल वो आए थे और चले गए, क्योंकि उनके बेटे का मैरिज है ना, इस करके थोड़ा ਮਿਲਣ ਆਏ थे। और पूरी फैमिली, ਚਲੋ ਕਹਿੰਦੇ ਆ ਨਾ ਵੀ ਪਿੰਡ ਚ ਆਏ ਆ, ਕਿਉਂਕਿ ਸਹੁਰਿਆਂ ਦਾ ਪਿੰਡ ਤਾਂ ਹੀ ਹੋ ਗਿਆ ਅਸਲੀ। ਔਰ ਉਰੇ ਮਿਲਣ ਆਏ ਤੇ ਦੀਦੀ ਜਠਾਣੀ ਲੱਗਦੀ ਹੈ ਮੇਰੀ, ਔਰ ਇਹ ਜੇਠ ਥੇ, ਔਰ ਜੋ ਨਾਲ ਇਹਨਾਂ ਦੀ ਬਹੂ ਵੀ ਆਈ ਤੀ, ਨੂੰਹ ਤੀ ਔਰ ਪੋਤੀ ਤੀ ਇੱਕ। ਤੇ ਚਲੋ ਜੀ, ਚਲੇ ਗਏ ਆ ਚਾਹ ਪਾਣੀ ਪੀ ਕੇ। ਚਲੋ ਇਹੀ ਹੁੰਦੇ ਆ ਮੇਲੇ ਹਨਾ। ਤੇ ਵਧੀਆ ਲੱਗਿਆ ਮਿਲ ਕੇ, ਕਿਉਂਕਿ ਜੇ ਆਪਾਂ ਮਿਲਦੇ ਗਿਲਦੇ ਰਹਿੰਦੇ ਆ ਤਾਂ ਹੀ ਪਤਾ ਲੱਗਦਾ ਇੱਕ ਦੂਜੇ ਦਾ। ਵਿਚਾਰੇ ਬਾਹਰ ਰਹਿੰਦੇ ਆ, ਆਂਦੇ ਹੀ ਚਾਰ ਪੰਜ ਸਾਲ ਬਾਅਦ ਹੈ ਹਨਾ, ਤੇ ਹੁੰਦਾ ਤਾਂ ਹੈ ਹੀ ਹੈ ਵੀ ਚਲੋ ਮਿਲ ਕੇ ਆਈਏ। ਚਲੋ ਜੀ, ਕਰਦੇ ਆ ਵਲੋਗ the and, ਆਪਾਂ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਹੁਣ ਮੈਂ ਕਰਨੀ ਆ ਜੀ ਪ੍ਰੈਸਾਂ, ਕਿਉਂਕਿ ਡਰੈਸਾਂ ਧੋਈਆਂ ਦੀਆਂ ਮੈਂ, ਔਰ ਹੁਣ ਮੈਂ ਕਰਨ ਲੱਗੀ ਆ ਪ੍ਰੈਸ, ਕਿਉਂਕਿ ਬੱਚਿਆਂ ਨੇ ਸਵੇਰੇ ਸਕੂਲ ਜਾਣਾ ਔਰ ਪਰਸੋਂ ਕੀ ਛੁੱਟੀ ਹੈ, ਗੜਬੜੇ ਹੈ ਹਨਾ। ਤੇ ਚਲੋ ਜੀ, ਕਰਦੇ ਆ ਵਲੋਗ the and, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।